ਪੰਜਾਬ ਦੇ ਵਿੱਚ ਕਈ ਦਿਨਾਂ ਤੋਂ ਅੱਤੀ ਗਰਮੀ ਪੈ ਰਹੀ ਸੀ, ਜਿਸ ਕਾਰਨ ਲੋਕ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਪਾ ਰਹੇ ਸੀ, ਜਿਸ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਹੋਈ ਸੀ ਕਿ 12 ਵਜੇ ਤੋਂ ਲੈ ਕੇ 3-4 ਵਜੇ ਤੱਕ ਤੁਸੀਂ ਬਿਲਕੁਲ ਬਾਹਰ ਨਾ ਨਿਕਲੋ। ਪਰ ਅੱਜ ਮੌਸਮ ਨੇ ਮਿਜਾਜ ਬਦਲਿਆ। ਤੁਸੀਂ ਦੇਖੋ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਬਾਰਿਸ਼ ਪੈ ਰਹੀ ਹੈ, ਜਿਸ ਨੂੰ ਲੈ ਕੇ ਮੌਸਮ ਸੁਹਾਵਣਾ ਹੋ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਬਾਰਿਸ਼ ਦੇ ਵਿੱਚ ਰਾਹਤ ਮਹਿਸੂਸ ਕਰ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਲੋਕਾਂ ਦਾ ਕੰਮਕਾਰ ਵੀ ਠੱਪ ਹੋਇਆ ਪਿਆ ਸੀ, ਦੁਕਾਨਦਾਰਾਂ ਦਾ ਕੰਮ ਠੱਪ ਸੀ, ਕਿਉਂਕਿ ਲੋਕ ਖਰੀਦਦਾਰੀ ਕਰਨ ਵਾਸਤੇ ਦੁਕਾਨਾਂ ਦੇ ਵਿੱਚ ਨਹੀਂ ਆਉਂਦੇ ਸੀ। ਪਰ ਹੁਣ ਜਦੋਂ ਤੋਂ ਇਹ ਮੌਸਮ ਨੇ ਮਿਜ਼ਾਜ ਬਦਲਿਆ, ਬਾਰਿਸ਼ ਪੈ ਰਹੀ, ਤੁਸੀਂ ਦੇਖੋ ਕਿਵੇਂ ਜਿਹੜੀ ਬਾਰਿਸ਼ ਪੈਣ ਦੇ ਨਾਲ ਇਸ ਇਲਾਕੇ ਦੇ ਵਿੱਚ ਜ਼ਰੂਰ ਹੁਣ ਲੋਕਾਂ ਨੂੰ ਰਾਹਤ ਮਿਲੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਬਾਰਿਸ਼ ਦੇ ਨਾਲ ਮੌਸਮ ਵੀ ਠੰਡਾ ਹੋ ਗਿਆ ਹੈ। ਤੇ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ, ਜਿਹੜੇ ਲੋਕ ਦੇਖ ਰਹੇ ਨੇ ਪੂਰੇ ਪੰਜਾਬ ਭਰ ਦੇ ਵਿੱਚ, ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਦੇ ਦਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਹੈ, ਕਿ ਕਿਸ ਕਿਸ ਜਗ੍ਹਾ ਬਾਰਿਸ਼ ਪੈ ਰਹੀ ਹੈ। ਤੁਸੀਂ ਆਪਣੇ ਕਮੈਂਟ ਕਰਕੇ ਆਪਣੀ ਹਾਜ਼ਰੀ ਲਗਾ ਸਕਦੇ ਹੋ, ਪਤਾ ਲੱਗ ਸਕੇ ਆਮ ਦਰਸ਼ਕਾਂ ਨੂੰ, ਲੋਕਾਂ ਨੂੰ ਵੀ ਕਿਸ ਕਿਸ ਜਗ੍ਹਾ ਉੱਤੇ ਅੱਜ ਬਾਰਿਸ਼ ਹੋਈ ਹੈ। ਤੁਸੀਂ ਦੇਖੋ ਕਿ ਬਾਰਿਸ਼ ਦੇ ਵਿੱਚ ਜਿੱਥੇ ਵੱਡੇ ਜਿਹੜੇ ਬਜ਼ੁਰਗ ਨੇ ਜਾਂ ਫਿਰ ਕੋਈ ਹੋਰ ਰਾਹਗੀਰ ਨੇ, ਉਹਨਾਂ ਨੂੰ ਰਾਹਤ ਮਿਲੀ, ਦੂਜੇ ਪਾਸੇ ਬੱਚਿਆਂ ਨੇ ਵੀ ਬੜੀਆਂ ਖੁਸ਼ੀਆਂ ਬਾਰਿਸ਼ ਹੋਣ ਤੋਂ ਬਾਅਦ ਮਨਾ ਰਹੇ ਨੇ, ਕਿਉਂਕਿ ਬਾਰਿਸ਼ ਦੇ ਨਾਲ ਬੱਚਿਆਂ ਦਾ ਵੀ ਬੜਾ ਬੁਰਾ ਹਾਲ ਸੀ, ਤਾਂ ਬੱਚੇ ਵੀ ਜਿਹੜੇ ਨਹਾਉਂਦੇ ਇਸ ਮੌਸਮ ਦੇ ਵਿੱਚ ਨਜ਼ਰ ਆਏ ਨੇ ਬਾਰਿਸ਼ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਤਸਵੀਰ ਨਾਲ ਦੀ ਨਾਲ। ਤੁਸੀਂ ਦੇਖੋ ਕਿਵੇਂ ਇਹ ਬਾਰਿਸ਼ ਹੋ ਰਹੀ ਹੈ, ਜਿਸ ਤੋਂ ਬਾਅਦ ਜਾ ਕੇ ਮੌਸਮ ਨੇ ਮਿਜ਼ਾਜ ਬਦਲਿਆ, ਕਾਫੀ ਠੰਡਾ ਮੌਸਮ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖੋ ਕਿ ਬੱਚੇ ਇਸ ਬਾਰਿਸ਼ ਦੇ ਵਿੱਚ ਨਹਾਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬਾਰਿਸ਼ ਦੇ ਕਾਰਨ ਕਾਫੀ, ਤੁਸੀਂ ਦੇਖੋ ਕਿ ਲੋਕ ਖੁਸ਼ ਨਜ਼ਰ ਆ ਰਹੇ ਨੇ, ਬੱਚੇ ਖੁਸ਼ ਨਜ਼ਰ ਆ ਰਹੇ ਨੇ। ਨਹੀਂ ਤਾਂ ਲੋਕ ਜਾਂ ਫਿਰ ਬੱਚੇ ਘਰਾਂ ਤੋਂ ਬਾਹਰ ਨਹੀਂ ਨਿਕਲ ਪਾਉਂਦੇ ਸੀ, ਪਰ ਹੁਣ ਤੁਸੀਂ ਦੇਖੋ ਕਿ ਬਾਰਿਸ਼ ਦੇ ਵਿੱਚ ਆਪਣੀ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਗਰਮੀ ਤੋਂ ਰਾਹਤ ਮਿਲੀ ਹੈ, ਜਿਸ ਨੂੰ ਲੈ ਕੇ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਇਹ ਬਾਰਿਸ਼ ਪੈ ਰਹੀ ਹੈ। ਤਾਂ ਵੱਧ ਤੋਂ ਵੱਧ ਤੁਸੀਂ ਵੀ ਖਬਰ ਨੂੰ ਸ਼ੇਅਰ ਕਰਿਓ।